ਅੱਜ ਬਣਨ ਲੱਗਾ ਹੈ ਭਾਂਡਾ। ਹੈ ਹਰਜੀਤ?
ਸਿਆਲ ਦਾ ਸਮਾਨ।
ਇਹ ਸਿਆਲ ਦਾ ਸਮਾਨ ਬਣਨ ਲੱਗਾ ਅੱਜ। ਮੰਮੀ ਖੋਲਣ ਡੇ ਦੇਸੀ ਘਿਓ।
ਇੱਧਰ ਆਪਾਂ
ਇੱਧਰ ਮਿਕਸ ਕੀਤਾ ਹੋਇਆ ਗਿਰੀਆਂ, ਛੁਹਾਰੇ, ਠੂਠੀ, ਆ ਵੇਸਣ, ਮਗਜ, ਖਸਖਾਸ ਤੇ ਬਦਾਮ।
ਇਧਰ ਮਿਕਸ ਕਰਤਾ ਸਾਰਾ, ਗਿਰੀਆਂ, ਛੁਹਾਰੇ, ਠੂਠੀ, ਮਗਜ, ਖਸਖਾਸ। ਦੇਸੀ ਜੁਗਾੜ ਲਾਇਆ ਮੈਂ।
ਕੀ ਮਤਲਬ?
ਉਹ ਲਾਈਟ ਆਨ ਨਹੀਂ ਸੀ ਡਈ ਤੇ ਮਿਕਸੀ ਨਾਲ ਉਹ ਹੋਣਾ ਨਹੀਂ ਸੀ ਗ੍ਰੈਂਡ।
ਹਾਂ।
ਮੈਂ ਚੁੰਨੀ ਦੇ ਵਿੱਚ ਪਾ ਕੇ ਤੇ ਉਹ ਰੋੜੇ ਦੇ ਨਾਲ ਮੈਂ ਕੁੱਟ ਦਿੱਤਾ ਉਹਨੂੰ ਫੜ ਕੇ, ਤੇ ਉਹ ਇਦਾਂ ਦਾ ਬਣ ਗਿਆ।
ਅੱਛਾ। ਠੀਕ ਹੈ, ਠੀਕ।
ਇਹ ਵੀ ਸਹੀ ਆ।
ਨਹੀਂ, ਠੀਕ ਹੈ, ਇੰਨਾ ਕੁ ਬਹੁਤਾ ਵੀ ਗ੍ਰਾਈਂਡ ਕੀ ਕਰਨਾ ਹੈ,
ਨਹੀਂ ਨਹੀਂ, ਹੋਰ ਵੀ ਬੜਾ ਵਧੀਆ।
ਆਹੋ, ਉਹ ਲਾਈਟ ਨਹੀਂ ਸੀ ਆਉਣ ਡਈ ਤੇ ਨਾਲ ਮਿਕਸੀ ਨਹੀਂ ਸੀ ਫਿਰ ਚੱਲਣ ਡਈ।
ਉਹ ਫਿਰ ਪਤਾ ਹੀ ਨਹੀਂ ਲੱਗਣਾ ਵੀ ਕੀ ਚੀਜ਼। ਨਹੀਂ, ਆ ਠੀਕ ਹੈ ਇੰਨਾ ਕੁ।
ਉਹ ਮਗਜ
ਆ ਇੱਦਾਂ ਹੀ ਪਾਈ ਤੇ ਸਾਬਤ।
ਇਹਨਾਂ ਨੂੰ ਮਾੜੇ ਜਿਹੇ harjit ਕਰ ਹੀ ਲੈ।
ਉਹ ਭੁੰਨ ਲਓ ਮਾੜੇ ਜਿਹੇ ਇਹਨਾਂ ਨੂੰ।
ਨਹੀਂ, ਉਹ ਪਹਿਲੋਂ ਕਰ ਉਹਦੇ ਵਿੱਚ ਮਾੜੇ ਜਿਹੇ।
ਹਾਂ, ਕੁੱਟਣਾ ਇਹਨਾਂ ਨੂੰ।
ਹਾਂ।
ਨਹੀਂ ਤੇ ਸਾਬਤ ਨਹੀਂ ਠੀਕ।
ਨਹੀਂ, ਥੋੜੇ ਜਿਹੇ ਕਰ ਲਾ ਜਰਾ, ਮੈਂ ਕੋਈ ਦੱਸਣੀ ਨਹੀਂ ਹੁੰਦਾ।
ਥੋੜੇ ਜਿਹੇ ਕੁੱਟ ਲੈਣੇ।
ਪਿੰਨੀਆਂ ਜੋ ਬਣ ਕੇ ਤਿਆਰ ਹੁੰਦੀਆਂ ਫਿਰ ਵਿਖਾਉਣੇ ਆ ਤੁਹਾਨੂੰ।
ਹੂੰ।
ਅਸੀਂ ਮੇਰੇ ਖਿਆਲ ਲੇਟ ਹੀ ਹੋ ਗਏ ਆ ਸਾਰਿਆਂ ਨਾਲੋਂ, ਸਾਰਿਆਂ ਨੇ ਖਾ ਪੀ ਲਈਆਂ ਪਿੰਨੀਆਂ। ਅੱਛਾ, ਇਹ ਆ ਦੇਸੀ ਜੁਗਾੜ, ਚੁੰਨੀ 'ਚ ਪਾ ਕੇ ਇੱਟ ਦੇ ਨਾਲ ਕੁੱਟ ਲਓ।
ਇਹ ਵਧੀਆ ਤਰੀਕਾ ਆ, ਐਵੇਂ ਮਿਕਸੀ 'ਚ ਗ੍ਰਾਈਂਡ ਕਰਦੇ ਰਹੋ ਇਹਨੂੰ।
ਹੈਂ? ਆਹੋ, ਜ਼ਿਆਦਾ ਚੀਣ ਮੀਨ ਜੀ ਬਣ ਜਾਂਦੀ ਹੈ ਨਾ।
ਨਹੀਂ, ਆ ਰੋੜੇ ਦੇ ਨਾਲ ਵਧੀਆ ਤਰੀਕਾ। ਬਦਾਮ ਹੀ ਆਪਾਂ ਉਹ ਕੁੱਟਣੇ ਆ, ਗ੍ਰਾਈਂਡ ਹੋ ਗਈਆਂ।
ਲੈ ਆ ਮਿਕਸ ਜਿਹਾ ਹੋ ਗਿਆ, ਠੀਕ ਆ। ਵੇਖ ਲਾ harjit, ਨਵੀਂ ਗੋਟੇ ਵਾਲੀ ਚੁੰਨੀ ਖਰਾਬ ਕਰਤੀ ਤੂੰ।
ਇੱਕ ਮਿੰਟ।
ਤੂੰ ਬਣਾਉਣਾ ਹੈ?
ਹਾਂਜੀ।
ਉਹ ਆਪਣੀ ਸਪੈਸ਼ਲ ਕੁਰਸੀ ਡਾ ਕੇ ਬੈਠਾ ਆ ਕਿ ਮੈਂ ਬਣਾਉਣਾ ਆ।
ਹਾਂ। ਨਾ,
ਇੱਕ ਮਿੰਟ।
ਇੱਕ ਮਿੰਟ, ਇੱਕ ਥੋੜਾ ਜਿਹਾ ਮਗਰ ਲਾ ਲਾਂ
ਇਹ ਸੌਂ ਗਈ ਹੈ?
ਹਾਂਜੀ।
ਫੁੱਲ ਕਿੱਦਾਂ ਗਈ ਹੈ ਨਾ।
ਜਿੱਦਾਂ ਮੂੰਗਫਲੀ ਹੁੰਦੀ ਹੈ।
ਆਹੋ,
ਮੈਨੂੰ ਵੀ ਮੂੰਗਫਲੀ ਲੱਗੀ।
ਆ ਠੀਕ ਹੋ ਗਿਆ, ਇਦਾਂ ਦਾ ਹੈਗਾ ਵਿੱਚ
ਠੀਕ ਹੈ, ਠੀਕ ਹੈ।
ਬੜਾ ਵਧੀਆ ਲੈ ਲੈ।
ਪਾਪਾ ਜੀ,
ਕੀ ਹੈ।
ਆਹੋ ਚੱਲ।
ਨਿਆਣਿਆਂ ਦੇ ਮਾਸੀ ਤੇ ਫਿਰ ਬਣਾਉਂਗੀ।
ਸੋਮਵਾਰ ਫਿਰ ਆ ਜੀ ਹਾਂ ਟਾਈਮ ਨਾਲ ਹੀ ਫਿਰ। ਹਾਂ, ਸਾਰਿਆਂ ਨੇ ਆਉਣਾ ਸੀ।
ਹੁਣ ਇਹਦੇ ਵਿੱਚ ਪੈ ਗਿਆ ਵੇਸਣ।
ਹਾਂ। ਹੋਰ ਜਦੋਂ ਮੰਮਾ ਫੋਨ ਕਰਨ ਡਈ ਸੀ ਨਾ ਮੈਨੂੰ ਸਵੇਰੇ।
ਇਹ ਕਿਹਦਾ ਸਿਰ ਫੇਹੀ ਜਾਨੀ ਆ।
ਗੁੜ ਗੁੜ ਵੀ ਮੈਂ ਇਦਾਂ ਕਰ ਲਿਆ ਵਾ।
ਨਹੀਂ ਤੇ ਗੁੜ ਨੂੰ ਉਦਾਂ ਹੀ ਪਾ ਦੇਣਾ ਸੀ, ਐਡੇ ਐਡੇ ਮੋਟੇ ਢੇਲੇ ਖਾ ਹੀ ਲੈਣੇ ਸੀ।
ਹੂੰ।
ਚਾਣੀ ਬਣਾਉਣੀ ਇਹਦੀ।
ਅੱਛਾ।
ਚਾਣੀ ਬਣਾ ਕੇ ਬਸ ਫਿਸ ਗਿਆ ਤੇ
ਚੱਲ ਠੀਕ।
ਜੇ ਕਿਸੇ ਦਾ ਸਿਰ ਫੇਹਣਾ ਹੋਵੇ ਨਾ, ਏਦਾਂ ਬੰਦਾ ਫੇਵੇ।
ਹੂੰ। ਚੁੰਨੀ ਚ ਦੇ ਕੇ।
ਆਹੋ।
ਵੇਸਣ ਭੁੱਜ ਗਿਆ ਤੇ ਹੁਣ ਬਸ ਤਿਆਰੀ ਆ।
ਅੱਧਾ ਹੋਰ ਭੁੱਜਣਾ ਜੇ,
ਹੂੰ।
ਅੱਛਾ।
ਅੱਧਾ ਆ ਰਹਿੰਦਾ ਜੀ।
ਅਜੇ ਥੋੜਾ।
ਹੁਣ ਵੇਸਣ ਭੁੱਜਾ ਚੰਗੀ ਤਰ੍ਹਾਂ ਤੇ ਸਮੈਲ ਇੰਨੀ ਜ਼ਿਆਦਾ ਸੋਹਣੀ ਆ, ਇੰਨੀ ਜ਼ਿਆਦਾ ਟੇਸਟੀ ਆ, ਜਦੋਂ ਖਾਣਾ ਹੈ ਨਾ ਬਹੁਤ ਹੀ ਜ਼ਿਆਦਾ ਟੇਸਟੀ ਲੱਗਣਾ।
ਹੂੰ ਹੂੰ।
ਇਹ ਚ ਕੱਢਣ ਲੱਗੇ ਹੋ? ਵੇਸਣ ਭੁੱਜ ਗਿਆ ਤੇ ਵਿੱਚ ਪਾਤਾ ਖੋਇਆ ਤੇ ਇਹ ਪਾਉਣਾ ਡਰਾਈ ਫਰੂਟ ਬਾਅਦ ਦੇ ਵਿੱਚ।
ਮੈਨੂੰ ਲੱਗਾ ਗੋਭੀ ਪਾਈ ਵੀ।
ਤੇ ਹੁਣ ਗੁੜ ਅਸੀਂ ਪਿਘਲਾਉਣ ਡੇ ਆ।
ਚੱਲ ਚੱਲ ਆ ਜਾ।
ਚਾਣੀ ਬਣਾਉਣੀ ਗੁੜ ਦੀ।
ਆਹ ਪਾਣੀ ਚ ਪਾ ਦੇ।
ਜਾਣੀ ਬਣਾਉਣੀ ਇਹਦੀ ਸ਼ਰਾਬ ਨਾ ਬਣਾ ਲਈਏ ਇਹਦੇ ਤੇ।
ਆਹੋ ਤੇ ਹੋਰ ਵੇਖੀ।
ਨਿਆਣਿਆਂ ਨੂੰ ਚਾਅ ਹੀ ਬੜਾ ਵੀ ਭਾਂਡਾ ਬਣ ਡਿਆ।
ਮੈਨੂੰ ਲੱਗਾ ਆ ਗੋਭੀ ਆ।
ਨਾ।
ਗੁੜ ਹੁਣੇ ਪਿਘਲ ਜਾਣਾ ਪੰਜਾਂ ਮਿੰਟਾਂ 'ਚ ਤੇ ਫਿਰ ਚਾਣੀ ਬਣਾਉਣੀ।
ਸਾਂਝ ਦੀ ਖਲੋਣ ਡਈ ਤੇ।
ਗੁੜ ਹੋ ਗਿਆ ਹੁਣ ਚੰਗੀ ਤਰ੍ਹਾਂ ਮੈਲਟ, ਘੁਲ ਚੁੱਕਾ ਚੰਗੀ ਤਰ੍ਹਾਂ ਤੇ ਹੁਣ ਆਹ ਸਮਾਨ 'ਚ ਪੈਣਾ।
ਰੈਡੀ।
ਹੁਣ ਬਸ ਕੁਛ ਹੀ ਮਿੰਟਾਂ ਤੱਕ ਭਾਂਡਾ ਬਣ ਕੇ ਤਿਆਰ ਆ।
ਓਏ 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 ਓਏ।
ਆ ਸਾਂਝ ਪਰਾਂ ਕਰ, ਸਾਂਝ ਪਰਾਂ ਕਰ।
ਡਰਾਈ ਫਰੂਟ ਦੇ ਵਿੱਚ ਮਿਕਸ ਹੋਣ ਲੱਗਾ ਹੁਣ ਵੇਸਣ ਤੇ ਖੋਆ।
ਹਾਂਜੀ, ਰੁੱਸ ਗਿਆ ਜੇ।
ਉਠੋ ਉਠੋ, ਆਹ ਵੇਖੋ,
ਉਠੋ, ਰੁੱਸਦੇ ਬੜੇ ਆ।
ਲੈ ਜੀ, ਹਾਂ ਪਿੱਛੇ ਹੋ ਜਾ, ਪਿੱਛੇ ਹੋ ਜਾ ਪੁੱਤ।
ਕੜਛੀ ਲੈ ਕੇ ਦੇਣਾ।
ਨਹੀਂ, ਆ ਛੁੱਟੀ ਲੈ ਲੈ।
ਬਹੁਤ ਹੀ ਜ਼ਿਆਦਾ ਟੇਸਟੀ। ਵਾਓ।
ਅਮੇਜ਼ਿੰਗ।
ਇਹਦੀਆਂ ਹੁਣ ਬਣਾਵਾਂਗੇ ਪਿੰਨੀਆਂ।
ਗੋਲ ਗੋਲ।
ਨਹੀਂ ਪਾਈ ਇਹਦੇ।
ਵੈਸੇ ਪਾਪਾ, ਇਹ ਪਿੰਨੀਆਂ ਪਿੰਡਾਂ ਵਿੱਚ ਬਹੁਤ ਬਣਦੀਆਂ।
ਬਹੁਤ।
ਇਹ ਘਰ ਘਰ ਭਾਂਡਾ ਬਣਦਾ ਸਿਆਲ ਚ।
ਹੋਰ।
ਵੇਖੋ, ਵੇਖਣ ਨੂੰ ਇੰਨਾ ਟੇਸਟੀ ਲੱਗਣ ਡਿਆ ਤੇ ਖਾਣ ਨੂੰ ਕਿੰਨਾ ਟੇਸਟੀ ਹੋਊਗਾ।
ਹੂੰ।
ਇਹਦੇ ਨਾਲ ਆ ਹੁਣ ਇਹਦੇ ਨਾਲ ਮਹੀਨਾ ਡੇਢ ਮਹੀਨਾ ਵਧੀਆ ਲੰਘ ਜਾਣਾ ਹੁਣ।
ਮੈਂ ਜੰਦਰ ਆਂਦਾ ਸੀ ਮਹੀਨਾ ਤੁਸੀਂ ਕੱਢਣ ਡਏ ਤੁਸੀਂ ਇਹ।
ਹੂੰ।
ਹੈਂ,
ਤੁਸੀਂ ਰਾਤ ਨੂੰ ਵੀ ਖਾਣ ਲੱਗਿਆ ਵੀ, ਸੌਣ ਲੱਗਿਆ ਵੀ।
ਰਾਤ ਨੂੰ ਖਾਣ ਲੱਗਿਆ ਸੋਣਾ।
ਡਿਊਟੀ ਦੇ ਵਿੱਚ ਚਾਰ ਪੰਜ ਲੈ ਜਾਣੀਆਂ।
ਡਿਊਟੀ ਤੇ ਡਿਊਟੀ ਤੇ ਵੀ ਕਹਿਣਾ, ਮੈਂ- ਕੰਮ ਤੇ ਵੀ ਕਹਿਣਾ ਮੈਨੂੰ ਚਾਹੀਦੀਆਂ ਨੇ।
ਆਹੋ, ਲੰਚ ਟਾਈਮ ਫਿਰ ਇਹ ਖਾ ਲੈਂਦੇ ਹੋਣੇ ਆ ਨਾ ਪਾਪਾ ਜੀ?
ਆਹੋ।
ਹੂੰ।
ਉਹ ਘਰ ਵਿੱਚੋਂ ਹੁਣ ਇਸ ਤਰ੍ਹਾਂ ਸੀਮਟ ਨਹੀਂ ਪਾਈਦਾ ਵਿੱਚ।
ਲੈ, ਇਹ ਤਿੰਨ ਇੱਕ ਦਾ ਬਣਾਤਾ ਤੇ ਹੁਣ ਇਹਦੇ ਵਿੱਚ ਪੈਣ ਲੱਗਾ ਸੀਮਿੰਟ।
ਆਹ।
ਇਹ ਜਿੱਦਾਂ ਮਿਸਤਰੀ ਲੱਗੇ ਹੁੰਦੇ ਆ।
ਹੂੰ।
ਸਾਂਝ ਕੱਪੜੇ ਖਰਾਬ ਹੁੰਦੇ ਆ, ਪਿੱਛੇ ਹੋ ਜਾਓ।
ਲਓ ਜੀ, ਗੁੜ ਦਾ ਮਿਕਸਚਰ, ਗੁੜ ਦਾ ਘੋਲ ਹੁਣ ਪਾਤਾ ਵਿੱਚ। ਵਾਓ, ਕਿਆ ਬਾਤ ਹੈ, ਖੁਸ਼ਬੂ ਬਹੁਤ ਹੀ ਵਧੀਆ ਆਉਂਦੀ। ਕਿਆ ਬਾਤ ਹੈ।
ਓਏ ਨਹੀਂ ਨਹੀਂ, ਉੱਠੋ ਉੱਠੋ ਉੱਠੋ।
ਕੁਛ ਨਹੀਂ ਹੁੰਦਾ ਬਸ ਰਲਾਈ ਜਾਓ। ਆ ਰਹਿਣ ਦੇ, ਇਸ ਤਰ੍ਹਾਂ ਹੀ ਆਓ।
ਰਲਾ ਦੇ, ਰਲਾ ਦੇ, ਰਲਾ।
ਲੋ ਜੀ, ਦੋਵੇਂ ਮਿਸਤਰੀ ਹੋ ਗਏ ਸ਼ੁਰੂ।
ਆਹ ਵੇਖੋ,
ਮਿਸਤਰੀ ਤੇ ਮਜ਼ਦੂਰ, ਮੈਂ ਤੇ ਮਜ਼ਦੂਰ ਆ ਸਵੇਰ ਦਾ। ਕਾਂਡੀ ਫੜਾ, ਬਾਲਟਾ ਫੜਾ, ਸੀਮਟ ਲਿਆ, ਪਾਣੀ ਲਿਆ, ਮੇਰਾ ਤੇ ਉਹ ਹਾਲ ਹੀ ਸਵੇਰ ਦਾ। ਹੈਂ?
ਸਹੀ ਗੱਲ ਈ।
ਆਹੋ।
ਚੰਗੀ ਤਰ੍ਹਾਂ ਘੋਲ ਲਓ।
ਇਹ ਜਦੋਂ ਹੁਣ ਥੋੜਾ ਜਿਹਾ ਠੰਡਾ ਹੋ ਗਿਆ ਨਾ, ਹਾਰਡ ਹੋ ਗਿਆ ਥੋੜਾ ਜਿਹਾ, ਉਦੋਂ ਇਹਦੀਆਂ ਬਣਾਵਾਂਗੇ ਪਿੰਨੀਆਂ।
ਹੂੰ। ਬੇਟਾ, ਕੱਪੜੇ ਸਾਂਝ ਨੂੰ ਫੜੋ, ਪਜਾਮੀ ਸਾਰੀ ਗੰਦੀ ਹੋਣ ਡਈ ਹੈ।
ਸਾਂਝ ਉੱਠ।
ਉੱਠੋ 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 ਉੱਠੋ।
ਉਹ ਵੇਲਾ ਕਰ ਲਈ ਸਾਰੀ ਪਜਾਮੀ ਕੱਟੇ ਨਾਲ।
ਓ ਓ ਓ, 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 ਉੱਠੋ ਉੱਠੋ।
ਆ ਹੀ ਗਿਆ ਵਾ ਹਨਾ।
ਹੂੰ, ਆ ਗਿਆ।
ਲੈ,
ਚਲੋ ਜੀ।
ਬਸ ਬਹੁਤ ਆ।
ਇਹ ਆ ਚੈੱਕ ਕਰਨ ਵਾਸਤੇ। ਬਹੁਤ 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 ਬਹੁਤ।
ਸਾਰੇ ਜਣੇ ਚੈੱਕ ਕਰ ਲਓ ਇਹ ਚੋਂ।
ਹਾਂ, ਠੰਡਾ ਵਾਲਾ ਦੋ, ਇੱਥੇ ਰੱਖ ਦੋ, ਕੋਈ ਨਹੀਂ। ਚੀਜੀ ਸਵਾਦ ਆ?
ਆਏ ਆਏ, ਸ਼ਾਦ ਸੀ ਦੱਸ ਦੋ, ਅੱਧੇ ਕਰ ਦੋ।
ਖਾਣ ਦੀ ਚੀਜੀ।
ਬਹੁਤ ਟੇਸਟੀ ਲੱਗੀ ਮੈਨੂੰ।
ਹਾਂਜੀ, ਚੈੱਕ ਕਰਕੇ ਦੱਸੋ ਸਰ। ਹੂੰ।
ਬਹੁਤ ਜ਼ਿਆਦਾ ਸਵਾਦ ਹੈ।
ਠੀਕ ਆ। ਇਹਦੀਆਂ ਜੋ ਬਣੀਆਂ ਪਿੰਨੀਆਂ ਤੇ ਡੇਲੀ ਚਾਹ ਦੇ ਨਾਲ ਖਾਧੀਆਂ ਜਾਣਗੀਆਂ, ਚਾਹ ਤੇ ਕੌਫੀ ਦੇ ਨਾਲ।
ਪਾਪਾ ਜੀ, ਬਹੁਤ ਜ਼ਿਆਦਾ।
ਮੰਮੀ ਨੂੰ ਫੜਾਈ।
ਕਾਫੀ ਟੇਸਟੀ, ਬਹੁਤ ਜ਼ਿਆਦਾ ਵਧੀਆ ਸਵਾਦ ਬਣਿਆ। ਹਾਏ,
ਹੁਣ ਪਿੰਨੀਆਂ ਦੀ ਵਟਾਈ ਸ਼ੁਰੂ ਹੋ ਗਈ ਆ ਤੇ ਸਪੈਸ਼ਲ ਬੰਦੇ ਸੱਦੇ ਗਏ ਆ। ਇਹ ਬੰਦਾ ਆਇਆ ਜੀ ਸਾਡਾ ਤਾਮਿਲਨਾਡੂ ਤੋਂ ਸਪੈਸ਼ਲ ਪਿੰਨੀਆਂ ਵੱਟਣ ਵਾਸਤੇ।
ਆਹ ਵੇਖੋ,
ਇਹ ਟੇਸਟ ਕਰਨ ਵਾਸਤੇ ਆਇਆ ਵਾ।
ਇਹ ਵਟਾਉਣ ਨਹੀਂ ਡਈਆਂ, ਇਹ ਖਾਣ, ਇਹ ਇਹ ਚੈਕਿੰਗ ਕਰਨ ਆਇਆ ਸਾਡਾ ਬੰਦਾ।
ਟੇਸਟ। ਯੈਸ।
ਤੇ ਮੰਮੀ ਹੁਣੀ ਵੱਟਣ ਡੇ ਪਿੰਨੀਆਂ।
ਉਧਰ ਉਹ ਵੀ ਆਹ ਪਾਣੀ ਡੋਲੇ ਇੱਥੇ ਰਹਿ ਹੀ ਗਿਆ ਕੁਝ।
ਆਹ ਪਾਉਲ, ਹੱਥ ਪਿੱਛੇ ਕਰੀ, ਇੱਧਰ ਇੱਧਰ ਪਿੱਛੇ। ਆਹ ਵੇਖੋ, ਪਿੰਨੀਆਂ ਬਣ ਕੇ ਤਿਆਰ।
ਇੱਥੇ।
ਇੰਨੀਆਂ ਜ਼ਿਆਦਾ ਟੇਸਟੀ ਪਿੰਨੀਆਂ ਬਣੀਆਂ ਨਾ, ਬੰਦਾ ਇੱਕ ਦੀ ਬਜਾਏ ਤਿੰਨ ਤਿੰਨ ਖਾਊਗਾ। ਲਓ ਜੀ, ਪਿੰਨੀਆਂ ਬਣ ਕੇ ਸਾਡੀਆਂ ਹੋ ਚੁੱਕੀਆਂ ਤਿਆਰ। ਤੇ ਇਹ ਜਿੰਨੀਆਂ ਸਵਾਦ ਬਣੀਆਂ ਆ, ਇਹਨਾਂ ਦੇ ਨਾਲ ਮੈਨੂੰ ਲੱਗਦਾ ਮਸਾਂ ਹੀ ਆ ਪੰਦਰਾਂ ਕੁ ਦਿਨ ਨਿਕਲਣ। ਪਹਿਲਾਂ ਮੈਨੂੰ ਲੱਗਦਾ ਸੀ ਵੀ ਹੋ ਸਕਦਾ ਮਹੀਨਾ ਡੇਢ ਮਹੀਨਾ ਨਿਕਲ ਜੇ, ਪਰ ਇੰਨੀਆਂ ਜ਼ਿਆਦਾ ਸਵਾਦ ਹੈ ਨਾ ਇਹ, ਤੁਸੀਂ ਵੇਖ ਹੀ ਲਿਆ ਕਿੱਦਾਂ ਤਿਆਰ ਹੋਈਆਂ, ਬਹੁਤ ਜ਼ਿਆਦਾ ਟੇਸਟੀ ਬਣੀਆਂ।
ਗਰਮ ਕਰਨਾ। ਖਾ ਕੇ ਦੱਸਿਓ ਸਾਰੇ ਜਾਣੇ।
ਖਾ ਕੇ ਤੇ ਫੋਨ ਚੋਂ ਖਾ ਕੇ ਦੱਸਣ।
ਖਾ ਕੇ ਦੱਸਿਓ ਸਾਰੇ ਜਾਣੇ ਵੀ ਕਿਵੇਂ ਦੀਆਂ ਬਣੀਆਂ।
ਬਹੁਤ ਜ਼ਿਆਦਾ।
ਬਣਾ ਕੇ ਘਰ ਵਿੱਚ ਬਣਾ ਕੇ ਦੱਸਿਓ ਤੇ ਖਾ ਕੇ।
ਸਾਡੀ ਮੰਮੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਣਾ ਕੇ ਦਿੱਤੀਆਂ ਸਾਨੂੰ।
ਨਾਲੇ ਸਾਰੇ ਜਾਣੇ ਦੱਸਿਓ ਵੀ ਕਿੰਨਾ ਕਿੰਨਾ ਨੇ ਬਣਾਈਆਂ ਪਿੰਨੀਆਂ।
ਹਾਂ, ਇਹ ਜਿੰਨਾ ਜੋ ਅਸੀਂ ਮਟੀਰੀਅਲ ਪਾਇਆ, ਦੱਸਿਓ ਕਿ ਇਹੋ ਜਿਹੀਆਂ ਸੇਮ ਟੂ ਸੇਮ ਕਿਹਨਾਂ ਨੇ ਬਣਾਈਆਂ।